ਨਵੇਂ jathedar kuldeep singh gargaj ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ, ਜਿਸ ਤਰ੍ਹਾਂ ਅੱਜ ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਜਿਹੜੇ ਅੱਜ akali Dal ਦੀ ਸਥਿਤੀ ਹੈ, ਜਿਸ ਨੂੰ ਲੈ ਕੇ ਲੜਾਈ ਚੱਲ ਰਹੀ ਹੈ, ਉਸ ਦੇ ਬਾਬਤ ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਜਿਸ ਤਰ੍ਹਾਂ ਅੱਜ ਘਰ ਢਾਣ ਦੀ ਪ੍ਰਕਿਰਿਆ ਚੱਲ ਰਹੀ ਹੈ, ਪਹਿਲਾਂ ਯੂਪੀ ਦੇ ਵਿੱਚ ਵੀ ਚੱਲਦੀ ਸੀ ਤੇ ਇਸੇ ਤਰ੍ਹਾਂ ਕਹਿੰਦੇ ਇੱਕ ਵਾਰ ਇੱਕ ਮਕਾਨ ਢਾਣ ਆ ਗਏ ਬਾਹਰੋਂ, ਪਰ ਅੰਦਰ ਬੈਠੇ ਜਿਹੜੇ ਲੋਕ ਸੀ ਉਹ ਲੜ ਰਹੇ ਸੀ ਵੀ ਇਹ ਕਮਰਾ ਅਸੀਂ ਲੈਣਾ, ਇਹ ਕਮਰਾ ਅਸੀਂ ਲੈਣਾ। ਪਰ ਇੱਕ ਸਿਆਣੇ ਬੰਦੇ ਨੇ ਕਿਹਾ ਕਿ ਤੁਸੀਂ ਕਮਰਾ ਤਾਂ ਬਾਅਦ 'ਚ ਵੰਡ ਲਿਓ, ਪਹਿਲਾਂ ਜਿਹੜੇ ਬਾਹਰ ਘਰ ਢਾਣ ਆ ਗਏ ਪਹਿਲਾਂ ਤੁਸੀਂ ਉਹਨਾਂ ਨਾਲ ਨਿਬੜ ਲਿਓ। ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਇਹ ਸੰਕੇਤ ਹੈ akali Dal ਦੇ ਨਾਲ ਦਿੱਤਾ, ਕਿਉਂਕਿ akali Dal ਦੀ ਪ੍ਰਧਾਨਗੀ ਨੂੰ ਲੈ ਕੇ, akali Dal ਦੇ ਵਿੱਚ ਚੌਧਰ ਨੂੰ ਲੈ ਕੇ ਜੋ ਖਿੱਚੋਤਾਣ ਚੱਲ ਰਹੀ ਹੈ, ਜਿਸ ਦਾ ਨੁਕਸਾਨ ਹੋ ਰਿਹਾ, ਕਿਉਂਕਿ ਪ੍ਰਧਾਨਗੀਆਂ ਚੌਧਰਾਂ ਉਦੋਂ ਤੱਕ ਸੀਮਿਤ ਰਹਿਣਗੀਆਂ ਜਦੋਂ ਤੱਕ akali Dal ਮਜ਼ਬੂਤੀ ਦੇ ਵਿੱਚ ਹੋਵੇਗਾ। ਕਿਉਂਕਿ ਉਸੇ ਤਰ੍ਹਾਂ ਇੱਕ ਇਸ ਦੇ ਬਾਬਤ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਅੱਜ, ਜੋ ਕਿ ਬਾਬਾ ਹਰਨਾਮ ਸਿੰਘ ਧੂਮਾ ਦੇ ਵੱਲੋਂ ਜਿਸ ਤਰ੍ਹਾਂ ਚੌਦਾਂ ਤਰੀਕ ਨੂੰ ਇੱਕ ਵੱਡਾ ਇਕੱਠ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸੱਦਿਆ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜ ਮੈਨੂੰ ਜਿੱਥੇ ਵੀ ਬੁਲਾਉਣਗੇ ਮੈਂ ਨੰਗੇ ਪੈਰੀ ਉਹਨਾਂ ਦੇ ਕੋਲ ਜਾਣ ਵਾਸਤੇ ਤਿਆਰ ਹਾਂ, ਪੰਥ ਦੇ ਲਈ ਪੰਥ ਇਕਜੁੱਟ ਹੋਣਾ ਚਾਹੀਦਾ। ਇਹਦੇ ਬਾਬਤ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਜਿਸ ਜਥੇਬੰਦੀ ਦੇ ਉਹ ਆਗੂ ਨੇ ਜਾਂ ਫਿਰ ਉਹ ਨੇ, ਉਸ ਦੇ ਵਿੱਚ ਮੇਰੇ ਦੋ ਸਗੇ ਮਾਮਾ ਜੀ ਵੀ ਜਦੋਂ ਇਹ ਲਹਿਰ ਚੱਲੀ ਸੀ ਉਸ ਜਥੇਬੰਦੀ ਦੇ ਵਿੱਚ ਸ਼ਹੀਦ ਹੋਏ ਸੀ, ਜਦੋਂ ਇਹ ਤਾਂ ਧਰਮ ਪ੍ਰਚਾਰ ਨੂੰ ਲੈ ਕੇ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਚੱਲਦਾ ਰਿਹਾ, ਉਸ ਦੇ ਬਾਬਤ ਉਹਨਾਂ ਨੇ ਇਹ ਵੀ ਗੱਲਬਾਤ ਕੀਤੀ ਹੈ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਮੈਂ akali Dal ਦਾ ਨੁਮਾਇੰਦਾ ਨਹੀਂ ਹੈਗਾ, ਮੈਂ ਪੰਥ ਦਾ ਨੁਮਾਇੰਦਾ। ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੰਥ ਨੂੰ ਮੂਹਰੇ ਰੱਖ ਕੇ, ਮੁੱਖ ਰੱਖ ਕੇ ਕੀ ਗਿਆਨੀ ਜਿਹੜੇ kuldeep singh gargaj ਨੇ ਉਹ ਫੈਸਲੇ ਲੈਣ ਜਾ ਰਹੇ ਨੇ, ਕਿ ਫਿਰ sukhbir badal ਲਈ ਚੁਣੌਤੀ ਬਣਨਗੇ, ਕੀ ਕੁਝ ਹੋਵੇਗਾ ਜੇਕਰ ਉਹ ਜਿਸ ਤਰ੍ਹਾਂ ਬਿਆਨ ਦਿੱਤੇ ਗਏ ਨੇ, ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜੇਕਰ ਧਰਮ ਦੇ ਨਾਂ ਦੇ ਉੱਤੇ ਗੱਲ ਕਰੀ ਜਾਂ ਫਿਰ ਸਿਆਸਤ ਦੇ ਨਾਂ ਦੇ ਉੱਤੇ ਗੱਲਬਾਤ ਕਰੀ, ਜੋ ਖਿਲਾਫ ਪੈ ਚੁੱਕਿਆ, ਕਿ ਇਸ ਮਸਲੇ ਦੇ ਵਿੱਚ ਉਹ ਇਸ ਨੂੰ ਇੱਕ ਕਾਮਨ ਜੇ ਕਹਿ ਲਈ ਇੱਕ ਹੱਲ ਜਾਂ ਇੱਕ ਸਾਂਝਾ ਮੰਚ ਬਣਾ ਕੇ ਇਹਦੇ ਵਿੱਚੋਂ ਕੱਢਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹੁਣ ਸਵਾਲ ਇੱਥੇ ਇਹੀ ਪੈਦਾ ਹੁੰਦਾ ਹੈ ਕਿ ਜੋ ਬਵਾਲ ਸਿੱਖ ਪੰਥ ਦੇ ਵਿੱਚ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਜੋ ਲਗਾਤਾਰ ਵਿਗੜਦਾ ਜਾ ਰਿਹਾ, ਹੁਣ ਇਸ ਦਾ ਹੱਲ ਕੀ ਹੋਵੇਗਾ। ਨਾਲ ਹੀ ਗੱਲਬਾਤ ਇੱਕ ਉਹ ਕਰ ਲਈਏ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਅਠਾਰਾਂ ਤਰੀਕ ਨੂੰ ਭਰਤੀ ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਹੁਣ ਚਰਚਾ ਇਹ ਸੀ ਕਿ ਇਸ ਨੂੰ ਭੰਗ ਕੀਤਾ ਜਾ ਸਕਦਾ ਜਾਂ ਰੋਕ ਦਿੱਤਾ ਜਾ ਸਕਦਾ, ਪਰ ਦੂਜੇ ਪਾਸੇ ਜੇਕਰ ਦੇਖੀ ਜਾਵੇ ਤਾਂ ਉਸ ਪੰਜ ਮੈਂਬਰੀ ਕਮੇਟੀ ਨੇ ਅਰਦਾਸ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਰ ਦਿੱਤੀ ਸੀ, ਕਿਉਂਕਿ ਇਤਿਹਾਸ ਦੇ ਅਨੁਸਾਰ ਦੇਖੀਏ ਤਾਂ ਜਦੋਂ ਸਿੰਘ ਜਾਂ ਫਿਰ ਸਿੱਖ ਅਰਦਾਸ ਕਰ ਲੈਂਦੇ ਨੇ ਤਾਂ ਪਿੱਛੇ ਨਹੀਂ ਹਟਦੇ। ਕੀ ਹੁਣ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਅਰਦਾਸ ਕਰਕੇ ਪਿੱਛੇ ਹਟੇਗੀ ਜਾਂ ਫਿਰ ਨਹੀਂ? ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਇੱਕ ਉਦਾਹਰਨ ਦਿੰਦੇ ਗੱਲਬਾਤ ਵੀ ਕੀਤੀ ਗਈ ਅੱਜ ਕਿ ਅਰਦਾਸ ਜਦੋਂ ਕੀਤੀ ਗਈ ਸੀ ਤਾਂ ਇੱਕ ਉਹ ਸਿੱਖ ਇਤਿਹਾਸ ਦੇ ਘਟਨਾ ਦੇ ਵਿੱਚ ਤਾਂ ਉਹ ਪਿੱਛੇ ਨਹੀਂ ਹਟੇ ਸੀ, ਇਸੇ ਕਰਕੇ ਵੀ ਅਸੀਂ ਅਰਦਾਸ ਕਰਕੇ ਤੁਰੇ ਹਾਂ। ਭਾਵੇਂ ਪਹਿਲਾਂ ਵੀ ਕਈ ਇਹੋ ਜਿਹੀਆਂ ਘਟਨਾਵਾਂ ਨੇ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਅਰਦਾਸ ਕਰਕੇ ਜਦੋਂ ਜਥੇ ਜਾਂਦੇ ਸੀ ਤਾਂ ਜਿਹੜਾ ਅਰਦਾਸ ਕਰਕੇ ਚਲੇ ਜਾਂਦੇ ਵਾਪਸ ਨਹੀਂ ਮੁੜਦੇ ਹੁੰਦੇ ਸੀ। ਪਰ ਹੁਣ ਸਵਾਲ ਇੱਥੇ ਇਹੀ ਹੈ ਕਿ ਆਉਣ ਵਾਲੇ ਦਿਨ ਪੰਜਾਬ ਦੀ ਰਾਜਨੀਤੀ ਦੇ ਵਿੱਚ, ਸਿੱਖ ਪੰਥ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ, ਸ਼੍ਰੋਮਣੀ akali Dal ਦੇ ਵਿੱਚ ਬੜੇ ਅਹਿਮ ਰਹਿਣ ਵਾਲੇ ਨੇ। ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਹਾਂ ਜੋ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇਸ਼ ਵਿਦੇਸ਼ ਅਤੇ ਖਾਸ ਕਰਕੇ ਪੰਜਾਬ ਦੇ ਔਰ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਕੇ ਸਿੱਖ ਬੈਠੇ ਆ, ਸਾਰਿਆਂ ਦੇ ਚਰਨਾਂ ਵਿੱਚ ਸਿਨਮਰ ਅਪੀਲ ਬੇਨਤੀ ਕਰਦਾ ਹੈ ਕਿ ਪਿਛਲੇ ਦਿਨੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਮਨ ਮਰਜ਼ੀ ਦੇ ਨਾਲ ਬਿਨਾਂ ਪੰਥਕ ਭਾਵਨਾਵਾਂ ਦੇ ਤਖਤਾਂ ਦੇ ਜਥੇਦਾਰ ਲਾਉਣ ਦੇ ਫੈਸਲੇ ਲਏ ਗਏ ਔਰ ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਸ ਢੰਗ ਦੇ ਨਾਲ ਆਪਣੀ ਮਨ ਮਰਜ਼ੀ ਦੇ ਨਾਲ ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਉਣ ਵਾਸਤੇ ਜੋ ਕਾਰਵਾਈ ਕੀਤੀ ਗਈ ਹੈ, ਉਸ ਨਾਲ ਹਰ ਸਿੱਖ ਦਾ ਹਿਰਦਾ ਅੱਜ ਅਤ ਦੁਖੀ ਹੈ। ਸਾਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਲੱਗੀ ਹੈ। ਜਦੋਂ ਜਦੋਂ ਵੀ ਪੰਥ ਉੱਤੇ ਸੰਕਟ ਦਾ ਸਮਾਂ ਆਇਆ ਤਾਂ ਸਮੁੱਚੇ ਪੰਥ ਨੇ ਮਿਲ ਬੈਠ ਕੇ ਉਸ ਸੰਕਟ ਦਾ ਹੱਲ ਕੱਢਣ ਵਾਸਤੇ ਕੌਮ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਾਬਿਆ ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਨਿਰਣੇ ਲੈ ਕੇ ਕੌਮਾਂ ਲਈ ਸੰਘਰਸ਼ ਕਰਕੇ ਪੰਥ ਨੂੰ ਹਰ ਸੰਕਟ ਦੇ ਵਿੱਚੋਂ ਅੱਗੇ ਲੈ ਕੇ ਗਏ ਹੈ। ਮੈਂ ਬੇਨਤੀ ਕਰਦਾ ਹਾਂ ਕਿ ਕੁਝ ਵਿਅਕਤੀਆਂ ਦੀਆਂ ਖੁਦਗਰਜ਼ੀਆਂ, ਕੁਝ ਵਿਅਕਤੀਆਂ ਦੀ ਹਉਮੈ ਅਤੇ ਹੰਕਾਰ ਦੇ ਕਾਰਨ ਜੋ ਪੰਥਕ ਸਿਧਾਂਤਾਂ ਨੂੰ ਅੱਜ ਦਰਕਨਾਰ ਕਰਕੇ ਰੋਲ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਵਰਤਾਰੇ ਨੂੰ ਠੱਲ ਪਾਉਣ ਵਾਸਤੇ ਔਰ ਇਹਨਾਂ ਮਨਮਰਜ਼ੀਆਂ ਨੂੰ, ਹਉਮੈ ਅਤੇ ਹੰਕਾਰ ਨੂੰ, ਇਹਨਾਂ ਦੇ ਹਉਮੈ ਅਤੇ ਹੰਕਾਰ ਨੂੰ ਹਮੇਸ਼ਾ ਵਾਸਤੇ ਜੋ ਇਹਨਾਂ ਲੋਕਾਂ ਨੇ ਹਉਮੈ ਅਤੇ ਹੰਕਾਰ ਦੇ ਵਿੱਚ ਆ ਕੇ ਪੰਥਕ ਮਰਿਆਦਾ ਦਾ ਘਾਣ ਕੀਤਾ, ਉਹਦਾ ਸਬਕ ਸਿਖਾਉਣ ਵਾਸਤੇ ਖਾਲਸਾ ਜੀ ਸਮੁੱਚਾ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਪੰਥ ਦਰਦੀ, ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੋਲੇ ਮਹੱਲੇ ਦਾ ਖਾਲਸੇ ਦਾ ਸਭ ਤੋਂ ਵੱਡਾ ਜੋੜ ਮੇਲਾ ਔਰ ਸ੍ਰੀ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਵਿਖੇ ਜਿਸ ਤਰ੍ਹਾਂ ਪੰਥਕ ਪਰੰਪਰਾਵਾਂ ਦੀ ਪੰਥਕ ਪਰੰਪਰਾਵਾਂ ਦਾ ਅਪਮਾਨ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਤਖਤਾਂ ਦੀਆਂ ਪਦਵੀਆਂ ਨੂੰ ਅਪਮਾਨਿਤ ਕੀਤਾ ਜਾ ਰਿਹਾ ਹੈ, ਇਹਨਾਂ ਸਾਰਿਆਂ ਮਸਲਿਆਂ ਤੇ ਪੰਥ ਦੀ ਇੱਕ ਵਿਸ਼ੇਸ਼ ਪੰਥਕ ਇਕੱਤਰਤਾ ਮੀਟਿੰਗ ਦੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਇਹ ਇਕੱਤਰਤਾ ਪੰਜ ਪਿਆਰਾ ਪਾਰਕ ਦੇ ਸਾਹਮਣੇ ਜੋ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਅਸਥਾਨ, ਜਿਸ ਦੀ ਸੇਵਾ ਸੰਭਾਲ ਦਮਦਮੀ ਟਕਸਾਲ ਵੱਲੋਂ ਕੀਤੀ ਜਾ ਰਹੀ ਹੈ, ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸ੍ਰੀ ਅਨੰਦਪੁਰ ਸਾਹਿਬ ਪੰਜ ਪਿਆਰਾ ਪਾਰਕ ਦੇ ਸਾਹਮਣੇ ਚੌਦਾਂ ਮਾਰਚ ਨੂੰ ਹੋਲੇ ਮਹੱਲੇ ਵਾਲੇ ਦਿਨ ਦਿਨੇ ਇੱਕ ਵਜੇ ਸ਼ੁੱਕਰਵਾਰ ਨੂੰ ਦੋ ਹਜ਼ਾਰ ਪੱਚੀ ਨੂੰ ਦਿਨੇ ਇੱਕ ਵਜੇ ਇਹ ਪੰਥਕ ਇਕੱਤਰਤਾ ਸੱਦੀ ਗਈ ਹੈ। ਮੈਂ ਸਾਰੇ ਸੰਤਾਂ ਮਹਾਂਪੁਰਖਾਂ ਦੇ, ਸਮੁੱਚੀਆਂ ਸਿੱਖ ਸੰਪਰਦਾਵਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ, ਦਲਾਂ ਦੇ ਸਮੁੱਚੇ ਮੁਖੀਆਂ ਦੇ ਅੱਗੇ ਸਿਨਿਮਰ ਬੇਨਤੀ ਕਰਦਾ ਕਿ ਆਪਣੇ ਮਤਭੇਦ ਭੁਲਾ ਕੇ ਅੱਜ ਸਿਧਾਂਤਾਂ ਤੇ ਖੜਨ ਦੀ ਲੋੜ ਹੈ, ਸਿਧਾਂਤਾਂ ਨੂੰ ਬਚਾਉਣ ਦੀ ਲੋੜ ਹੈ, ਤਖਤਾਂ ਦੀ ਮਾਣ ਮਰਿਆਦਾ ਨੂੰ ਬਚਾਉਣ ਦੀ ਲੋੜ ਹੈ, ਤਖਤਾਂ ਦੇ ਜੋ ਸਿੰਘ ਸਹਿਬਾਨ ਹਨ ਉਹਨਾਂ ਦੀਆਂ ਪਦਵੀਆਂ ਨੂੰ ਹਮੇਸ਼ਾ ਵਾਸਤੇ ਸਤਿਕਾਰਤ ਰੂਪ ਦੇਣ ਵਾਸਤੇ ਉਹਨਾਂ ਅਹੁਦਿਆਂ ਔਰ ਉਹਨਾਂ ਪਦਵੀਆਂ ਦਾ ਹਮੇਸ਼ਾ ਸਤਿਕਾਰ ਬਹਾਲ ਰੱਖਣ ਵਾਸਤੇ ਇਹ ਮੀਟਿੰਗ ਪੰਥਕ ਇਕੱਤਰਤਾ ਕੀਤੀ ਜਾ ਰਹੀ ਹੈ। ਔਰ ਇਸ ਵਿੱਚ ਸਾਰੇ ਹੁੰਮ ਹੁਮਾ ਕੇ ਪਹੁੰਚੋ ਔਰ ਪੰਥ ਦੀ ਚੜ੍ਹਦੀ ਕਲਾ ਲਈ ਪ੍ਰੋਗਰਾਮ ਉਲੀਕੇ ਜਾਣ, ਤਾਂ ਕਿ ਹਉਮੈ ਔਰ ਹੰਕਾਰ ਨੇ ਜੋ ਪੰਥ ਨੂੰ ਇਸ ਤਰਾਸਦੀ ਦੇ ਦਿਨ ਦਿਖਾਏ ਆ, ਉਸ ਹਉਮੈ ਅਤੇ ਹੰਕਾਰ ਨੂੰ ਹਮੇਸ਼ਾ ਲਈ ਠੱਲ ਪਾਈ ਜਾ ਸਕੇ ਔਰ ਇਹਨਾਂ ਹੰਕਾਰੀ ਲੋਕਾਂ ਦੇ ਮਨਸੂਬੇ ਜਿਹੜੇ ਹੈ ਉਹ ਸਾਰੀ ਦੁਨੀਆ ਨੂੰ ਦੱਸੇ ਜਾਣ ਕਿ ਇਹ ਲੋਕ ਅੱਜ ਪੰਥ ਦੇ ਉੱਤੇ ਕਿਸ ਢੰਗ ਦੇ ਨਾਲ ਹਮਲੇ ਕਰ ਰਹੇ ਹੈ ਔਰ ਇਹ ਹੰਕਾਰ ਔਰ ਹਉਮੈ ਦੇ ਅਧੀਨ ਹੋ ਕੇ ਤਖਤਾਂ ਦਾ ਮਾਣ, ਤਖਤਾਂ ਦੀ ਮਰਯਾਦਾ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਨੂੰ ਅਪਮਾਨਿਤ ਕਰਨ ਲੱਗੇ ਹੋਏ ਹੈ। ਇਹਨਾਂ ਲੋਕਾਂ ਨੂੰ ਸਮੁੱਚਾ ਪੰਥ ਮੇਰੀ ਬੇਨਤੀ ਹੈ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਏ ਔਰ ਇਹਨਾਂ ਲੋਕਾਂ ਨੂੰ ਇਹਨਾਂ ਦੀਆਂ ਗਲਤੀਆਂ ਦਾ ਅਹਿਸਾਸ ਕਰਾਇਆ ਜਾਏ ਕਿ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੰਥ ਵੱਡਾ, ਨਾ ਕਿ ਕੋਈ ਵਿਅਕਤੀ ਵੱਡਾ। ਇਸ ਲਈ ਸਾਰੇ ਆਓ, ਸਿਰ ਜੋੜ ਕੇ ਬੈਠੀਏ, ਆਪਸੀ ਮਤਭੇਦ ਭੁਲਾਈਏ। ਮੇਰੀ ਦੁਨੀਆ ਭਰ ਦੇ ਹਰ ਸਿੱਖ ਨੂੰ ਅਪੀਲ ਹੈ ਖਾਲਸਾ ਜੀ, ਅੱਜ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਕੌਮ ਦੀਆਂ ਇਹਨਾਂ ਪਰੰਪਰਾਵਾਂ ਨੂੰ, ਪੰਥਕ ਮਰਿਆਦਾ ਨੂੰ ਅੱਜ ਬਚਾਉਣ ਦਾ ਸਮਾਂ ਹੈ। ਸਾਰੇ ਮਿਲ ਕੇ ਆਪਾਂ ਇਹਨਾਂ ਪੰਥਕ ਪਰੰਪਰਾਵਾਂ ਨੂੰ ਬਚਾਉਣ ਲਈ ਕੌਮੀ ਸੰਘਰਸ਼ ਕਰੀਏ। ਇਹ ਮੇਰੀ ਸਾਰਿਆਂ ਦੇ ਚਰਨਾਂ 'ਚ ਸਿਨਿਮਰ ਅਪੀਲ ਹੈ।
ਤੁਹਾਨੂੰ ਦੱਸ ਦਈਏ ਕਿ ਹੁਣ ਜਿਸ ਤਰ੍ਹਾਂ ਹਰਨਾਮ ਸਿੰਘ ਧੁੰਮਾ ਹੋਰਾਂ ਦਾ ਤੁਸੀਂ ਬਿਆਨ ਸੁਣਿਆ, ਇਸ ਦੇ ਨਾਲ ਹੀ ਤੁਹਾਨੂੰ ਜਿਹੜਾ ਅੱਜ ਨਵੇਂ ਜਥੇਦਾਰ ਹੋਰਾਂ ਦੇ ਵੱਲੋਂ ਇਸ ਬਿਆਨ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਇੱਕ ਵਾਰ ਤੁਸੀਂ ਉਹ ਵੀ ਸੁਣ ਲਿਓ।
ਇਹ ਨਾ ਪੰਥ ਦੀਆਂ ਬੜੀਆਂ ਵੱਡੀਆਂ ਸੰਸਥਾਵਾਂ, ਦਮਦਮੀ ਟਕਸਾਲ ਸ਼ਹੀਦਾਂ ਦੀ ਖਾਣ, ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਆ। ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਆਪਾਂ ਸਭ ਜਾਣਦੇ ਹਾਂ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਸੀ ਤੇ ਅੱਗੇ ਅਟਕ ਆ ਗਿਆ ਸੀ, ਤੇ ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੂੰ ਜਦੋਂ ਕਿਹਾ ਗਿਆ ਵੀ ਰੁਕ ਜਾਓ, ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿੱਛੇ ਥੋੜਾ ਮੁੜੀਦਾ। ਇਹ ਦਲ ਪੰਥ ਕੌਮ ਦੀ ਸ਼ਾਨ ਆ, ਇਹ ਟਕਸਾਲਾਂ ਸਾਡੀਆਂ ਕੌਮ ਦੀ ਸ਼ਾਨ ਆ। ਤੋ ਮੈਂ ਇਹ ਸਮਝਦਾ ਵਾਂ ਕਿ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਕੋਈ ਗੱਲ ਨਹੀਂ, ਉਹ ਹਮੇਸ਼ਾ ਹੀ ਸਾਡੇ ਲਈ ਸਤਿਕਾਰਤ ਆ, ਸਤਿਕਾਰਤ ਰਹਿਣਗੇ। ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ, ਕਿਉਂਕਿ ਉਹਨਾਂ ਦੇ ਤਿੰਨ ਪੁੱਤ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ, ਜਵੰਦੇ ਪਿੰਡ ਆ ਤਰਨਤਾਰਨ। ਜਿਹੜੀ ਲਹਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਹੋਣਾਂ ਨੇ ਪੰਜਾਬ ਦੇ ਹੱਕਾਂ ਲਈ, ਸਿੱਖ ਕੌਮ ਦੇ ਹੱਕਾਂ ਲਈ ਚਲਾਈ ਆ, ਦਮਦਮੀ ਟਕਸਾਲ ਦੇ ਮਹਾਨ ਯੋਧੇ, ਵੀਹਵੀਂ ਸਦੀ ਦੇ ਮਹਾਨ ਸਿੱਖ, ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਆ। ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤ ਆ, ਕੋਈ ਗੱਲ ਨਹੀਂ ਆ। ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤ ਰਹੀ ਆ। ਪੰਥ ਇੱਕ ਝੰਡੇ ਹੇਠਾਂ ਇਕੱਠੇ ਹੋਣ ਜਾ ਰਿਹਾ ਔਰ ਇਹ ਕਲਾ ਹੀ ਆ। ਦੇਖੋ, ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ, ਕੋਈ ਮੇਰਾ ਨਾਮ ਨਹੀਂ ਆ। ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹੇ, ਕਿਉਂਕਿ ਅਸੀਂ ਪੰਥ ਦੇ ਦਰ ਦੇ ਕੂਕਰ ਆ। ਪੰਥ ਵਾ ਤੇ ਅਸੀਂ ਆ, ਜੇ ਪੰਥ ਨਹੀਂ ਤੇ ਸਾਡੀ ਕੋਈ ਹੋਂਦ ਨਹੀਂ ਹੈਗੀ, ਅਸੀਂ ਮਿਟ ਜਾਂਗੇ।
ਸੋ ਹੁਣ ਵੇਖਣਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕੀ ਜਥੇਦਾਰ ਗਿਆਨੀ ਜਿਹੜੇ ਹਰ ਆਪਣੇ ਕੁਲਦੀਪ ਸਿੰਘ ਨੇ ਇਹ ਇੱਕ ਮੰਚ ਦੇ ਉੱਤੇ ਸਿੱਖ ਪੰਥ ਨੂੰ ਇਕੱਠਾ ਕਰਨ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ। ਤੁਸੀਂ ਜੁੜੋ ਚੈਨਲ ਦੇ ਨਾਲ, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।